ਸਾਡੇ ਵੱਲੋਂ ਨਾ ਲੇਡੀਜ਼ ਨੂੰ ਹੱਥ ਲਾਇਆ ਗਿਆ। ਤੁਸੀਂ ਦੇਖ ਸਕਦੇ ਹੋ ਮੈਂ ਘੇਰ ਕੇ ਇਦਾਂ ਕਹਿ ਰਿਹਾ ਮੈਂ ਕਿਹਾ।
ਨਹੀਂ, ਮੈਂ ਆਪਣੀ ਗੱਲ ਨਹੀਂ ਕਰਦਾ, ਤੁਸੀਂ ਦੀ ਗੱਲ ਨਹੀਂ ਕਰਦਾ। ਮੈਂ ਇਹ ਮਾ- ਸਵਾਲ ਮੇਰਾ ਇਹ ਹੈ ਕਿ ਇਹਦੇ ਨਾਲ ਦੇ ਬੰਦੇ ਸੀ, ਉਹਨਾਂ ਨੇ ਹੱਥ ਚੱਕਿਆ, ਤੁਸੀਂ ਵੀਡੀਓ ਦੇ ਵਿੱਚ, ਉਹਦੀ ਵੀਡੀਓ ਦੇ ਵਿੱਚ ਉਹਨੂੰ ਕਹਿੰਦੇ ਪਿੱਛੇ ਹਟ।
ਤੇ ਇਹ ਜਿਹੜੇ ਪ੍ਰਵਾਸੀ ਨੇ, ਇਹ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਨੇ ਗੈਂਗਵਾਰਾਂ ਬਣਾ ਕੇ ਜਨਾਨੀ ਨੂੰ ਅੱਗੇ ਕਰਕੇ ਦੁਕਾਨਾਂ ਤੇ ਹਮਲੇ, ਘਰਾਂ ਤੇ ਹਮਲੇ, ਵਾਰ-ਵਾਰ ਇਹ ਚੀਜ਼ਾਂ ਹੋਣੀਆਂ, ਇਹ ਬਹੁਤ ਹੀ ਨਿੰਦਣਯੋਗ ਨੇ। ਉੱਥੇ ਇਹ ਗਾਲੀ ਗਲੋਚ ਕਰਕੇ ਨਾਲ ਬੰਦੇ ਲੈ ਕੇ ਆਏ ਸੀ ਜਿਨ੍ਹਾਂ ਨੂੰ ਮੈਂ ਫੜ ਕੇ ਕੁੱਟਿਆ, ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ।
ਓਕੇ।
ਪਰ ਅਸਲ ਦੇ ਵਿੱਚ ਪੰਜਾਬ ਦੇ ਹਾਲਾਤ ਇੰਨੇ ਮਾੜੇ ਹੋ ਚੁੱਕੇ ਨੇ ਕਿ ਪੰਜਾਬ ਸਰਕਾਰ ਨੂੰ ਬੇਨਤੀ ਹੱਥ ਬੰਨ੍ਹ ਕੇ ਕਿ ਯਾਰ ਬਚਾ ਲਓ ਪੰਜਾਬੀਆਂ ਨੂੰ। ਅਸੀਂ ਕਹਿੰਦੇ ਆ ਕਿ ਬਾਹਰੋਂ ਅਸੀਂ ਕੰਮ ਕਰਨ ਲਈ ਇੱਥੇ ਬੁਲਾਵਾਂਗੇ, ਮੈਨੂੰ ਲੋੜ ਨਹੀਂ ਸਾਨੂੰ ਬਾਹਰੋਂ ਬੁਲਾਉਣ ਦੀ, ਸਾਡੇ ਆਪਣੇ ਜਿਹੜੇ ਪੰਜਾਬੀ ਬਾਹਰ ਗਏ ਨੇ ਉਹਨਾਂ ਨੂੰ ਬੁਲਾ ਕੇ ਇੱਥੇ ਸਾਂਭ ਲਓ। ਕੱਲ੍ਹ ਉਹਨੂੰ ਪਤਾ ਹੈਡਲਾਈਨ ਕੀ ਲੱਗੀ ਹੋਣੀ ਸੀ, ਇੱਕ Nihang Singh ਨੇ ਲੇਡੀਜ਼ ਦੀ ਕੀਤੀ ਨਾਲ ਲੇਡੀਜ਼ ਨਾਲ ਕੀਤੀ ਛੇੜਛਾੜ ਤੇ ਮੇਰੇ ਤੇ ਹੋਇਆ ਹੋਣਾ ਸੀ ਪਰਚਾ, ਮੈਂ ਹੋਣਾ ਸੀ ਆਹ ਅੰਦਰ ਦੇ ਜੇਲ੍ਹ ਦੇ ਵਿੱਚ, ਕਿਸੇ ਨੇ ਪੁੱਛਣਾ ਨਹੀਂ ਸੀ, ਇੱਕ Nihang Singh ਬਦਨਾਮ ਹੋ ਜਾਣਾ ਸੀਗਾ।
ਥੋੜੇ ਦਿਨ ਪਹਿਲਾਂ ਇੱਕ ਸੋਸ਼ਲ ਮੀਡੀਆ ਤੇਜ਼ੀ ਨਾਲ ਇੱਕ ਵੀਡੀਓ ਵਾਇਰਲ ਹੁੰਦੀ ਹੈ। ਉਹ ਵੀਡੀਓ ਦੇ ਵਿੱਚ ਸਾਨੂੰ ਪ੍ਰਵਾਸੀਆਂ ਦੇ ਬਹੁਤ ਸਾਰੇ ਭੈਣ ਭਰਾਵਾਂ ਦੇ ਕਮੈਂਟ ਵੀ ਆਏ ਸਾਡੇ ਚੈਨਲ ਦੇ ਵਿੱਚ। ਉਹਨਾਂ ਦਾ ਕਹਿਣਾ ਇਹ ਸੀ, ਇੱਕ ਵੀਡੀਓ ਦੇ ਵਿੱਚ ਸਾਨੂੰ ਬਦਨਾਮ ਕੀਤਾ ਜਾਂਦਾ ਪ੍ਰਵਾਸੀਆਂ ਨੂੰ, ਲੇਡੀਜ਼ ਦੇ ਹੱਥ ਵਿੱਚ ਚੱਕਿਆ ਜਾਂਦਾ ਪਿਆ। ਹੁਣ ਉਹ ਇੱਕ ਨਾ ਵੀਡੀਓ ਵਾਇਰਲ ਹੋਈ ਉਹਨਾਂ ਦੇ ਪੇਜ ਤੋਂ, ਸਾਡੇ ਕੋਲ ਬਾਬਾ ਜੀ ਪਹੁੰਚੇ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਬਾ ਜੀ, ਕੀ ਮਾਮਲਾ ਕੀ ਸੀ ਪੂਰਾ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਮਲਾ ਉਹੀ ਜਿਹੜਾ ਅੱਗੇ ਹੁੰਦਾ ਆ ਰਿਹਾ ਪੰਜਾਬ ਦੇ ਵਿੱਚ, ਜਿਸ ਤਰ੍ਹਾਂ ਪੰਜਾਬੀਆਂ ਨੇ ਮਤਲਬ ਇਹ ਕਿਰਾਏ ਦੇ ਪੱਚੀ ਸੌ ਤਿੰਨ ਹਜ਼ਾਰ ਦੇ ਕਿਰਾਏ ਤੇ ਬੰਦੇ ਜਿੱਦਾਂ ਹੁਣ ਕਿਰਾਏ ਤੇ ਦੇ ਦਿੰਦੇ ਆ, ਉਹਦੀ ਵੈਰੀਫਿਕੇਸ਼ਨ ਵੀ ਨਹੀਂ ਕੀਤੀ ਜਾਂਦੀ।
ਹੂੰ ਹੂੰ
ਉਸ ਤੋਂ ਬਾਅਦ ਮਾਮਲਾ ਕੀ ਹੁੰਦਾ, ਜਿਸ ਤਰ੍ਹਾਂ ਢੰਡਾਰੀ ਦੇ ਵਿੱਚ ਹੋਇਆ ਇੱਕ ਮਾਮਲਾ ਹੋਇਆ ਸੀਗਾ, ਉਹਦੇ ਮੈਂ ਉਹਦੀ ਵਿਸਤਾਰ ਦੇ ਵਿੱਚ ਦੱਸਾਂਗਾ।
ਹੂੰ
ਤੇ ਇਹ ਜਿਹੜੇ ਪ੍ਰਵਾਸੀ ਨੇ, ਇਹ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਨੇ ਗੈਂਗਵਾਰਾਂ ਬਣਾ ਕੇ ਜਨਾਨੀ ਨੂੰ ਅੱਗੇ ਕਰਕੇ ਦੁਕਾਨਾਂ ਤੇ ਹਮਲੇ, ਘਰਾਂ ਤੇ ਹਮਲੇ, ਵਾਰ-ਵਾਰ ਇਹ ਚੀਜ਼ਾਂ ਹੋਣੀਆਂ, ਇਹ ਬਹੁਤ ਹੀ ਨਿੰਦਣਯੋਗ ਨੇ।
ਹੂੰ
ਤੇ ਉਸ ਦਿਨ ਵੀ ਇਹੀ ਚੀਜ਼ ਹੋਈ ਸੀ।
ਨਹੀਂ, ਉਧਰ ਸਾਨੂੰ ਪਤਾ ਕਿੱਦਾਂ ਚੱਲਿਆ ਆਪਾਂ ਨੂੰ ਉਹ ਚੀਜ਼ ਬਾਰੇ? ਉਹ ਮੈਟਰ ਮੇਰਾ ਸਾਫ਼ ਦੱਸੋ ਮਾੜਾ ਉਹ ਲੇਡੀਜ਼ ਬਾਰੇ।
ਉਹ ਮੈਟਰ ਬਾਰੇ ਮੈਂ ਦੱਸਣਾ ਚਾਹੁੰਦਾ, ਸੰਗਤ ਨੂੰ ਪਤਾ ਹੋਣਾ ਚਾਹੀਦਾ ਕਿ ਕੁਝ ਕੁ ਮੀਡੀਆ ਜਿਹੜੀ ਵਿਕਾਊ ਮੀਡੀਆ ਕਹਿ ਸਕਦੇ ਆ, ਜਿਨ੍ਹਾਂ ਨੇ ਮੇਰੀ ਹੈਡਲਾਈਨ ਲਿਖੀ ਕਿ ਇੱਕ
ਹੂੰ ਹੂੰ ਚਲੋ ਆਪਾਂ ਮੀਡੀਆ ਬਾਰੇ ਇਸ ਗੱਲ ਨਹੀਂ ਕਹਿ ਸਕਦੇ, ਕਿਉਂ ਇਹ ਚੀਜ਼ ਗਲਤ ਕਹਿੰਦੇ ਬਈ ਮੀਡੀਆ ਵਿਕਾਊ ਨਾ, ਇਹ ਚੀਜ਼ ਨਹੀਂ ਕਹਿ ਸਕਦੇ ਆਪਾਂ ਗਲਤ ਹੈ।
ਹੂੰ
ਚਲੋ ਮੀਡੀਆ ਸਾਰਾ ਸਟੰਪ ਵਾਲਾ ਬਹੁਤ ਵੱ- ਵੱਡਾ ਉੱਚਾ ਨਾ, ਇਹ ਉਹਨਾਂ ਵੱਲੋਂ ਕੋਈ ਹੈਡਲਾਈਨ ਲਾਈ ਵੀ ਗਈ ਆ, ਉਹ ਉਹਨਾਂ ਦਾ ਮੈਟਰ ਆ, ਆਪਾਂ ਉਹ ਚੀਜ਼ ਤੇ ਨਹੀਂ ਕਰ ਸਕਦੇ।
ਹੂੰ
ਅੱਗੇ ਮੈਟਰ ਦੱਸੋ ਕੀ ਆ।
ਅੱਗੇ ਮੈਟਰ ਇਹ ਹੈ ਜੀ, ਦੇਖੋ ਇਹ ਉਹ ਲੇਡੀਜ਼ ਦਸ ਦਿਨ ਤੋਂ ਸਾਡੇ ਹੈਂਡੀਕੈਪਡ ਬ੍ਰਦਰ ਨੂੰ ਦੁਖੀ ਕਰਦੀ ਪਈ ਸੀ। ਜਿਸ ਤਰ੍ਹਾਂ ਕਹਿ ਸਕਦੇ ਆ ਕਿ ਉਹ ਸਾਡੀ ਫੋਟੋ ਕਾਪੀ ਦੀ ਉੱਥੇ ਦੁਕਾਨ ਆ, ਉੱਥੇ ਕੋਈ ਜਿੱਦਾਂ ਕੋਈ ਚੀਜ਼ ਅਪਲਾਈ ਕੀਤੀ ਜਾਂਦੀ ਆ, ਸਰਕਾਰੀ ਹੁੰਦੀ ਆ, ਤੁਹਾਨੂੰ ਪਤਾ ਉਹ ਟਾਈਮ ਸੇ ਟਾਈਮ ਹੀ ਆਉਂਦੀ ਆ ਕੋਈ ਚੀਜ਼।
ਹੂੰ ਹਾਂਜੀ ਹਾਂਜੀ
ਹੁਣ ਉਹਨੂੰ ਉਹ ਲੇਡੀਜ਼ ਦਸ ਦਿਨ ਤੋਂ ਮੇਰੇ ਕੋਈ ਉਹ ਸਲਿੱਪ ਦਿੱਤੀ ਸੀ ਕੱਟ ਕੇ ਕਿ ਤੁਹਾਡੇ ਐਡਰੈਸ ਤੇ ਆਊਗੀ, ਐਡਰੈਸ ਤੇ ਤਾਂ ਹੀ ਆਊਗੀ ਜੇ ਉਹਦਾ ਪੱਕਾ ਟਿਕਾਣਾ ਹੋਊਗਾ।
ਹੂੰ ਹਾਂਜੀ।
ਹੁਣ ਉਹ ਕਿਰਾਏ ਤੇ ਰਹਿੰਦੀ ਆ, ਕਈ ਵਾਰੀ ਬਦਲ ਕੇ ਕਿੱਥੇ ਚੱਲ ਜਾਣਾ, ਕਦੇ ਕਿੱਥੇ, ਉਹ ਹੁਣ ਬਦਲ ਕੇ ਹੋਰ ਪਾਸੇ ਚਲੀ ਗਈ ਸੀ। ਉਹ ਫਿਰ ਦੁਕਾਨ ਤੇ ਆਈ ਕਿ ਸਾਡਾ ਨਾ ਇੱਦਾਂ ਦਾ ਗੱਲ ਆ ਸਰ, ਇਹ ਉੱਥੇ ਆ ਕੇ ਕਹਿੰਦੀ ਮੇਰੀ ਉਹ ਮੇਰੇ ਪੈਨ ਕਾਰਡ ਵਾਲੇ ਮੈਨੂੰ ਵਾਪਸ ਨਹੀਂ ਆਇਆ ਤੇ ਉਹ ਸਾਡਾ ਲਿੰਕ ਵੀ ਨਹੀਂ ਹੋਇਆ। ਤੇ ਅਸੀਂ ਕਿਹਾ ਕੋਈ, ਉਹ ਬ੍ਰਦਰ ਕਹਿੰਦਾ ਕੋਈ ਗੱਲ ਨਹੀਂ। ਬ੍ਰਦਰ ਹੈਂਡੀਕੈਪਡ ਆ ਸਾਡਾ ਜਿਹੜਾ ਉੱਤੇ ਪੈਂਦਾ ਦੁਕਾਨ ਤੇ, ਉਹਨੂੰ ਦਸ ਦਿਨ ਤੋਂ ਇਰੀਟੇਟ ਕਰਦੀ ਪਈ ਸੀ, ਤਿੰਨ ਚਾਰ ਪ੍ਰਵਾਸੀ ਬੰਦੇ ਨਾਲ ਲੈ ਕੇ ਆਉਂਦੀ ਸੀ।
ਮਤਲਬ ਤੁਸੀਂ ਉਹਨੂੰ ਇਹ ਕਿੱਦਾਂ ਦੀ ਵੀਡੀਓ ਆਪਣੇ ਪੇਜ ਤੋਂ ਵਾਇਰਲ ਦੇਖੀ ਆਪਾਂ ਹੋਈ, ਉਹ ਵੀਡੀਓ ਕਿੱਦਾਂ ਬੱਸ ਸਟੈਂਡ ਕੁਝ ਰੋਡ ਤੋਂ ਲੰਘਦੀ ਪਈ, ਤੁਸੀਂ ਉਹਨੂੰ ਫੜ ਕੇ ਲੈ ਕੇ ਗਏ ਸੀ ਉੱਥੇ, ਮੈਂ ਦੱਸਣਾ ਸੀ ਤੂੰ ਸਾਡੇ ਨਾਲ ਆਹ ਚੀਜ਼ ਕਰਦੀ ਪਈ ਹੈ?
ਨਹੀਂ ਨਹੀਂ, ਉਹ ਕੋਈ ਤੁਸੀਂ ਆਪ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਸਾਫ਼ ਦੇਖ ਰਿਹਾ।
ਹੂੰ ਹਾਂਜੀ ਹਾਂਜੀ ਹਾਂਜੀ
ਉਸ ਟਾਈਮ ਮੈਂ ਉਸ ਨੂੰ ਲੈ ਕੇ ਇਸ ਕਰਕੇ ਜਾ ਰਿਹਾ ਸੀ ਕਿਉਂਕਿ ਉਹ ਉਸ ਟਾਈਮ ਉੱਥੇ ਗਾਲੀ ਗਲੋਚ ਕਰਕੇ ਨਾਲ ਬੰਦੇ ਲੈ ਕੇ ਆਏ ਸੀ ਜਿਨ੍ਹਾਂ ਨੂੰ ਮੈਂ ਫੜ ਕੇ ਕੁੱਟਿਆ, ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ।
ਹਾਂਜੀ ਹੂੰ ਓਕੇ।
ਤੇ ਉਹ ਭੱਜਣ ਦੀ ਕੋਸ਼ਿਸ਼ ਕਰਦੀ ਸੀ, ਉਹਨੂੰ ਮੈਂ ਘੇਰ ਕੇ ਸਿਰਫ ਆਪਣੇ ਕੋਲ ਲੈ ਗਿਆ ਕਿਉਂਕਿ ਮੈਂ ਪੁਲਿਸ ਨੂੰ ਇਤਲਾਹ ਕੀਤੀ ਹੋਈ ਸੀ ਕਿ ਕੁਝ ਕੁ ਪ੍ਰਵਾਸੀਆਂ ਨੇ ਸਾਡੇ ਹਮਲਾ ਕੀਤਾ ਦੁਕਾਨ ਦੇ ਉੱਤੇ।
ਹੂੰ ਮਤਲਬ ਇਹਦਾ ਕਹਿਣਾ ਦਾ ਪਹਿਲੇ ਹੀ ਮੈਂ ਪੁਲਿਸ ਨੂੰ ਫੋਨ ਕੀਤਾ ਬਈ ਤੁਸੀਂ ਇਹ ਚੀਜ਼ ਬਾਰੇ, ਤੇ ਪੁਲਿਸ ਟਾਈਮ ਸਿਰ ਕਿਉਂ ਨਹੀਂ ਪਹੁੰਚੀ?
ਬਿਲਕੁਲ ਕੀਤਾ ਜੀ।
ਇੰਨਾ ਵੱਡਾ ਹੰਗਾਮਾ ਵੀ ਹੋਇਆ ਉੱਥੇ ਨਾ, ਤੇ ਪੁਲਿਸ ਕਿਉਂ ਲੇਟ ਪਹੁੰਚੀ ਉੱਥੇ?
ਹੂੰ ਕੀ ਕਹਿ ਸਕਦੇ ਜੀ, ਤੁਹਾਨੂੰ ਪਤਾ ਪੁਲਿਸ ਉਦੋਂ ਹੀ ਆਉਂਦੀ ਹੈ ਜਦੋਂ ਚੰਗੀ ਤਰ੍ਹਾਂ ਵਾਰਦਾਤ ਹੋ ਜਾਂਦੀ ਹੈ।
ਇੱਕ ਇੱਕ ਉਹਦੇ ਵਿੱਚ ਕੀ ਆਪਣੇ, ਚਲੋ ਮੈਂ ਕਹਿ ਨਹੀਂ ਸਕਦਾ, ਕੁਛ ਦੇ ਨਾਲ ਦੇ ਬੰਦੇ ਵੀ ਸੀ, ਲੇਡੀਜ਼ ਉੱਤੇ ਹੱਥ ਚੱਕਿਆ ਵੀ ਗਿਆ ਚਪੇੜ, ਉਹ ਕਿੰਨੀ ਕੁ ਸਹੀ ਗੱਲ ਸੀ, ਕਿੰਨੀ ਕੁ ਗਲਤ ਗੱਲ ਸੀ ਉਹ?
ਦੇਖੋ ਜੀ, ਜਿਹੜੀ ਲੇਡੀਜ਼ ਤੇ ਹੱਥ ਚੱਕਣ ਦੀ ਗੱਲ ਆ, ਸਾਡੇ ਵੱਲੋਂ ਨਾ ਲੇਡੀਜ਼ ਨੂੰ ਹੱਥ ਲਾਇਆ ਗਿਆ।
ਹੂੰ
ਤੁਸੀਂ ਦੇਖ ਸਕਦੇ ਹੋ ਮੈਂ ਘੇਰ ਕੇ ਇਦਾਂ ਕਹਿ ਰਿਹਾ, ਮੈਂ ਕਿਹਾ
ਨਹੀਂ, ਮੈਂ ਆਪਣੀ ਗੱਲ ਨਹੀਂ ਕਰਦਾ, ਤੁਸੀਂ ਦੀ ਗੱਲ ਨਹੀਂ ਕਰਦਾ ਮੈਂ ਮੈਂ ਇਹ ਮਾ- ਸਵਾਲ ਮੇਰਾ ਇਹ ਹੈ ਕਿ ਇਹਦੇ ਨਾਲ ਦੇ ਬੰਦੇ ਸੀ, ਉਹਨਾਂ ਨੇ ਹੱਥ ਚੱਕਿਆ, ਤੁਸੀਂ ਵੀਡੀਓ ਦੇ ਵਿੱਚ ਉਹਦੇ ਵੀਡੀਓ ਦੇ ਵਿੱਚ ਉਹਨੂੰ ਕਹਿੰਦੇ ਵੀ ਪਿੱਛੇ ਹਟ, ਤੁਸੀਂ ਉਹਨਾਂ ਨੂੰ ਕਿਹਾ ਨਹੀਂ ਗੱਲ ਪਿੱਛੇ ਹਟ ਵੀਡੀਓ ਦੇ ਵਿੱਚ, ਉਹ ਪਿੱਛੇ ਹਟ ਗਿਆ, ਤੁਸੀਂ ਵੀ ਉਹਨੂੰ ਅੱਗੇ ਲੈ ਗਏ।
ਹੂੰ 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 ਬਿਲਕੁਲ ਬਿਲਕੁਲ।
ਨੋ ਡਾਊਟ, ਸਹੀ ਸਵਾਲ ਹੈ, ਸਹੀ ਨਾ ਸਵਾਲ? ਉਹ ਜੀ ਅੱਗੇ ਉਹਨਾਂ ਨੂੰ ਲੈ ਜਾਂਦੇ ਲੇਡੀਜ਼ ਨੂੰ, ਫਿਰ ਉਹ ਲੇਡੀ ਨਾਲ ਦੀ ਬਹਿਸ ਬਸਾਈ ਹੁੰਦੀ ਆਪਣੀ ਹੈ ਨਾ, ਹਾਈ ਗੱਲ ਹੋਈ, ਅੱਗੇ ਦੱਸੋ।
ਉਹ ਲੇਡੀਜ਼ ਨਾਲ ਬਹਿਸ ਬਸਾਈ ਹੁੰਦੀ ਕਿਉਂਕਿ ਮੈਂ ਉਹਨੂੰ ਕਿਹਾ, ਮੈਂ ਕਿਹਾ ਦੇਖ ਤੇਰੀ ਗਲਤੀ ਆ, ਤੂੰ ਬੰਦੇ ਲੈ ਕੇ ਆਈ ਦੁਕਾਨ ਦੇ ਉੱਤੇ, ਠੀਕ ਆ, ਉਹ ਵੀ ਪ੍ਰਵਾਸੀ।
ਹੂੰ
ਤੁਸੀਂ ਪ੍ਰਵਾਸ ਦੇ ਵਿੱਚ ਆਉਂਦੇ ਹੋ ਜਾਂ ਇੱਥੇ ਪੰਜਾਬ ਦੇ ਵਿੱਚ ਬਾਹਰੋਂ ਕੰਮ ਕਰਨ ਆਉਂਦੇ ਹੋ, ਹੋਰ ਵੀ ਪ੍ਰਵਾਸੀ ਨੇ, ਅਸੀਂ ਨੋ ਡਾਊਟ ਸਾਰਿਆਂ ਨੂੰ ਕਹਿ ਰਹੇ ਕਿ ਸਾਰੇ ਪ੍ਰਵਾਸੀ ਗਲਤ ਨੇ, ਹੋਰ ਵੀ ਕੰਮ ਕਰਨ ਆਉਂਦੇ ਨੇ, ਉਹਨਾਂ ਨੂੰ ਇਹ ਕਹਿੰਦਾ ਕਿ ਤੁਸੀਂ ਆਪਣਾ ਕੰਮ ਕਰੋ, ਕਿਰਤ ਕਰੋ ਆਪਣਾ। ਦੇਖੋ ਜੇ ਤੁਸੀਂ ਬਦਮਾਸ਼ੀਆਂ ਕਰੋਗੇ ਫਿਰ ਬਖਸ਼ੇ ਨਹੀਂ ਜਾਓਗੇ। ਤੇ ਉਸ ਲੇਡੀਜ਼ ਨੂੰ ਮੈਂ ਇਸ ਕਰਕੇ ਉਹਨੂੰ ਮੈਂ ਹੱਥ ਉਹਨੂੰ ਕਿਹਾ ਸੀ ਨਾ ਹੱਥ ਨਹੀਂ ਲਾਇਆ ਮੈਂ, ਜਿਹੜੇ ਬੰਦੇ ਹੱਥ ਪਾਈ ਕਰਦੇ ਵਿੱਚ ਪਬਲਿਕ ਦੇ ਵਿੱਚ ਸ਼ਰਾਰਤੀ ਅਨਸਰ ਆ ਜਾਂਦੇ ਨੇ ਜਿਹੜੇ ਖੁੰਦਕ ਕੱਢਣ ਨੂੰ ਕੋਈ ਵੀ ਹੋ ਸਕਦੇ, ਉਹ ਸਾਡੇ ਨਾਲ ਦੇ ਨਹੀਂ ਸੀ, ਕੋਈ ਹੋਰ ਸੀਗੇ।
ਹੂੰ ਹਾਂਜੀ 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 ਹੂੰ ਹਾਂ, ਸਵਾਲ ਤਾਂ ਉਹੀ ਹੈ ਨਾ, ਉਹ ਆਪਣੇ ਨਾਲ ਨਹੀਂ ਸੀ ਉਸ ਵੇਲੇ?
ਮੇਰੇ ਨਾਲ ਕੋਈ ਉਹ ਮੇਰੇ ਨਾਲ ਦਾ ਬੰਦੇ ਨੇ ਕਿਸੇ ਨੇ ਹੱਥ ਤੱਕ ਨਹੀਂ ਲਾਇਆ। ਮੈਂ ਬਕਾਇਦਾ ਸਾਰਿਆਂ ਨੂੰ ਕਿਹਾ ਸੀ, ਮੈਂ ਕਿਹਾ ਹੱਥ ਨਹੀਂ ਲਾਣਾ, ਇਹਨੂੰ ਬਿਠਾ ਕੇ ਰੱਖਣਾ।
ਠੀਕ ਆ, ਓਕੇ।
ਕੱਲ ਨੂੰ ਨੋ ਡਾਊਟ ਜੇ ਉਹ ਬਾਹਰ ਲੈ ਚਲੀ ਜਾਂਦੀ, ਮੰਨ ਲਓ ਅਸੀਂ ਵੀਡੀਓ ਦੇ ਵਿੱਚ ਮੈਂ ਵੀਡੀਓ ਨਾ ਬਣਾਉਂਦਾ, ਉਹ ਚਲੀ ਜਾਂਦੀ, ਕੱਲ ਨੂੰ ਪਤਾ ਹੈਡਲਾਈਨ ਕੀ ਲੱਗੀ ਹੋਣੀ ਸੀ, ਇੱਕ Nihang Singh ਨੇ ਲੇਡੀਜ਼ ਦੀ ਕੀਤੀ ਨਾਲ ਲੇਡੀਜ਼ ਨਾਲ ਕੀਤੀ ਛੇੜਛਾੜ ਤੇ ਮੇਰੇ ਤੇ ਹੋਇਆ ਹੋਣਾ ਸੀ ਪਰਚਾ, ਮੈਂ ਹੋਣਾ ਸੀ ਆਹ ਅੰਦਰ ਦੇ ਜੇਲ੍ਹ ਦੇ ਵਿੱਚ, ਕਿਸੇ ਨੇ ਪੁੱਛਣਾ ਨਹੀਂ ਸੀ, ਇੱਕ Nihang Singh ਬਦਨਾਮ ਹੋ ਜਾਣਾ ਸੀਗਾ।
ਹੂੰ ਹੂੰ ਇੱਕ ਵੀਡੀਓ ਦੇ ਵਿੱਚ ਇਹ ਵੀ ਚੀਜ਼ ਦੇਖੀ ਗਈ, ਇੱਕ ਪ੍ਰਵਾਸੀ ਇੱਕ ਲੜਕਾ ਸੀ, ਉਹ ਹੱਥ ਵੀ ਜੋੜਦਾ ਵਾ, ਮਿੰਨਤਾਂ ਪਾਉਂਦਾ ਪਿਆ ਜਿਹਦੇ ਵੀਡੀਓ ਦੇ ਵਿੱਚ, ਮੈਂ ਨਹੀਂ ਹੈਗਾ ਜੀ, ਮੈਂ ਇਹਦੇ ਨਾਲ ਕੰਮ ਕਰਦਾ। ਉਹਨੇ ਉਹਦੇ ਵੱਲੋਂ ਦਬਕਾ ਵੀ ਮਾਰਿਆ ਗਿਆ ਪ੍ਰਵਾਸੀ, ਹੁਣ ਮਾਰਿਆ ਗਿਆ, ਦਬਕਾ ਵੀ ਮਾਰਿਆ ਗਿਆ, ਤਾਂ ਮਾਰਿਆ ਗਿਆ, ਨੋ ਡਾਊਟ।
ਹਾਂ ਮਾਰਿਆ ਮਾਰਿਆ ਬਿਲਕੁਲ ਬਿਲਕੁਲ
ਉੱਥੇ ਉਹ ਬਹਿ ਜਾਂਦਾ, ਉਹ ਮਿੰਨਤਾਂ ਪਾਉਂਦਾ ਮੈਂ ਨਹੀਂ ਸੀ। ਉਹਦੇ 'ਚ ਇੱਕ ਵੀਡੀਓ 'ਚ ਇੱਕ ਹੋਰ ਸਵਾਲ ਸੀ, ਉਹਦੇ 'ਚ ਇਹ ਵੀ ਗੱਲ ਕਹੀ ਮੈਂ ਤਾਂ ਸੌਦਾ ਲਾ ਲਾਂਗਾ, ਉਹ ਕਿੰਨੀ ਕੁ ਗੱਲ ਸਹੀ ਸੀ, ਗੱਲ ਗਲਤ ਸੀ?
ਵੀਰੇ, ਉਹ ਸੌ ਪਰਸੈਂਟ ਸਹੀ ਆ, ਮੈਂ ਤੇ ਕਹਿ ਰਿਹਾ, ਉਹ 'ਚ ਅਸੀਂ ਮੁੱਕਰਦੇ ਥੋੜੀ ਆ।
ਹੂੰ ਹਾਂਜੀ।
ਉਸ ਬੰਦੇ ਨੇ ਤੁਸੀਂ ਉਹ ਚੀਜ਼ ਦੇਖ ਦੇਖੀ ਆ ਵੀਡੀਓ ਦੇ ਵਿੱਚ, ਉਹ ਚੀਜ਼ ਨਹੀਂ ਦੇਖੀ ਜਦੋਂ ਉਹ ਪਿੱਛੋਂ ਵਾਰ ਕਰ ਰਿਹਾ, ਮੈਡੀਕਲ ਸਟੋਰ ਆ ਉੱਤੇ ਨਾਲ, ਜਦੋਂ ਮੈਂ ਲੇਡੀਜ਼ ਨਾਲ ਗੱਲ ਕਰ ਰਿਹਾ, ਮੈਂ ਕਿਹਾ ਉੱਥੇ ਬੈਠ ਅੰਦਰ, ਉਹ ਪਿੱਛੋਂ ਮੇਰੇ ਦਸਤਾਰ ਤੇ ਵਾਰ ਕਰਨ ਲੱਗਾ ਸੀਗਾ।
ਓਕੇ।
ਦਸਤਾਰ ਤੇ ਵੀਰੇ ਜਿਹੜਾ ਵਾਰ ਕਰੂਗਾ, ਮੈਂ ਸ਼ਰੇਆਮ ਕੈਮਰੇ ਤੇ ਖੁੱਲ੍ਹ ਕੇ ਕਹਿਣਾ ਚਾਹੁੰਦਾ ਕਿ ਇਹ ਦਸਤਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਆ। ਜਿਹੜਾ ਦਸਤਾਰ ਨੂੰ ਚੜ੍ਹ ਕੇ ਆਊਗਾ ਉਹਨੂੰ ਤੇਗ, ਜਿਹੜਾ ਝੁੱਕ ਕੇ ਆਊਗਾ ਉਹਨੂੰ ਦੇਗ। ਦਸਤਾਰਾਂ ਅਸੀਂ ਲਹਾਣੀਆਂ ਨਹੀਂ। ਕੱਲ੍ਹ ਨੂੰ ਮੈਂ ਇਹ ਨਹੀਂ ਕਹਿਣਾ ਚਾਹੁੰਦਾ ਕਿ ਇੱਥੇ ਮੇਰੀ ਪੱਗ ਦੀ ਬੇਅਦਬੀ ਹੋ ਗਈ, ਫਲਾਣਾ ਧਮਕਾਣਾ। ਉਹ ਉਹ ਚੀਜ਼ ਜੇ ਸਾਨੂੰ ਗੁਰੂ ਪਾਤਸ਼ਾਹ ਨੇ ਇਹ ਸ਼ਸਤਰ ਬਖਸ਼ੇ ਨੇ, ਇਹ ਸ਼ਸਤਰ ਕੋਈ ਪਾਣ ਲਈ ਨਹੀਂ ਬਖਸ਼ੇ, ਇਹਨਾਂ ਨੂੰ ਵਰਤਣਾ ਵੀ ਚਾਹੀਦਾ। ਜੇ ਕੋਈ ਚੜ੍ਹ ਕੇ ਆਊਗਾ ਉਹਨੂੰ ਤੇਗ ਤਾਂ ਮਿਲੂਗੀ ਮਿਲੂਗੀ।
ਉਹ ਨਸ਼ਾ ਵੇਚਦੀ, ਤੁਸੀਂ ਕਿਹਾ ਚਿੱਟਾ ਵੇਚਦੀ, ਸ਼ਰਾਬ ਵੇਚਦੀ, ਇਹ ਕਿੰਨਾ ਕੁ ਸਹੀ, ਕਿੰਨਾ ਕੁ ਸੱਚ ਸੀ ਇਸ ਗੱਲ ਵਿੱਚ?
ਜਿਹੜੇ ਨਸ਼ੇ ਵੇਚਣ ਦੀ ਗੱਲ ਆ, ਦੇਖੋ ਜੀ, ਉਹਦੇ ਉਹ ਸ਼ਰਾਬ ਦਾ ਜ਼ਰੂਰ ਸਾਨੂੰ ਪਤਾ ਲੱਗਿਆ ਸੀਗਾ। ਚਿੱਟਾ ਜਿਹੜੇ ਜਦੋਂ ਵਿੱਚ ਪਬਲਿਕ ਦੇ ਜਿਹੜੇ ਨਾਲ ਬੰਦੇ ਆਏ ਸੀ, ਜਿਹੜੇ ਜਿਨ੍ਹਾਂ ਨਾਲ ਉਹ ਹੋ ਚੁੱਕੇ ਸੀ, ਉਹ ਵੀ ਦੱਸਦੇ ਸੀ, ਪਰ ਚਿੱਟੇ ਵਾਲੀ ਗੱਲ ਕਲੈਰੀਫਾਈ ਨਹੀਂ ਆ, ਦਾਰੂ ਜ਼ਰੂਰ ਵੇਚਦੀ ਸੀ, ਉਹ ਵੇਚਦੀ ਸੀ। ਹਾਲੇ ਸਾਡੇ ਕੋਲ ਪ੍ਰੂਫ ਨਹੀਂ ਹੈ, ਜਿੱਦਣ ਪ੍ਰੂਫ ਆਉਣਗੇ ਉਹ ਵੀ ਅਸੀਂ ਸਾਹਮਣੇ ਪੇਸ਼ ਕਰਾਂਗੇ।
ਫਿਰ ਸਾਨੂੰ ਬਹੁਤ ਦੁਬਾਰਾ ਸਵਾਲ ਆ ਗਿਆ ਕਿ ਕਮੈਂਟ ਵੀ ਬਾਕੀ ਪ੍ਰਵਾਸੀਆਂ ਨੂੰ ਵੀ ਵਿੱਚ ਆਹ ਚੀਜ਼ ਗਈ ਆ, ਬਾਕੀ ਪ੍ਰਵਾਸੀਆਂ ਉਹਨਾਂ ਦਾ ਬਹੁਤ ਗੁੱਸਾ ਇਹ ਚੀਜ਼ ਦਾ। ਉਹਨਾਂ ਦਾ ਇਹ ਵੀ ਕਹਿਣਾ ਨਾ, ਸਾਨੂੰ ਕਮੈਂਟ ਵੀ ਆਏ, ਫੋਨ ਵੀ ਆਏ, ਕਾਲਿੰਗ ਵੀ ਆਈ, ਯੂਪੀ, ਬਿਹਾਰ ਤੋਂ, ਉਜੈਨ ਤੋਂ ਬੜੇ ਫੋਨ ਆਏ ਸਾਨੂੰ। ਉਹਦੇ 'ਚ ਉਹਨਾਂ ਨੇ ਇਹ ਵੀ ਗੱਲ ਕਹੀ ਗਈ ਵੀਡੀਓ ਦੇ ਵਿੱਚ ਫੋਨ ਕਰਕੇ ਸਾਨੂੰ, ਸਾਡੇ ਵੀ ਇੱਥੇ ਸਰਦਾਰ ਭਾਈ ਰਹਿੰਦੇ, ਆਪਾਂ ਕਦੀ ਕੰਮ ਨਹੀਂ ਕੀਤਾ, ਹੱਥ ਨਹੀਂ ਚੱਕਿਆ ਕਦੀ ਲੇਡੀਜ਼ ਦੇ ਉੱਤੇ, ਹਨਾ ਵੀ ਇਹਦਾ ਕੀ ਸਵਾਲ ਕਹਿਣਾ ਆਪਣਾ?
ਹੂੰ ਇਹਦਾ ਸਵਾਲ ਜੀ, ਸਾਡੇ ਜੇ ਸਰਦਾਰ ਭਰਾ ਜਾ ਕੇ ਕਿਸੇ ਦੇ ਘਰੇ ਗਾਲਾਂ ਕੱਢਣਗੇ, ਸਾਡੀਆਂ ਧੀਆਂ ਭੈਣਾਂ ਕਿਸੇ ਦੇ ਘਰੇ ਜਾ ਕੇ ਚਾਰ ਬੰਦੇ ਲੈ ਕੇ ਬਦਮਾਸ਼ੀ ਕਰਨਗੀਆਂ, ਤੇ ਫਿਰ ਉਹਨਾਂ ਨੂੰ ਬਖਸ਼ਣਗੇ ਥੋੜੀ?
ਹੂੰ ਹੂੰ ਹੂੰ
ਤੁਸੀਂ ਆਪ ਦੇਖਿਆ ਕਈ ਕਈ ਜਗ੍ਹਾ ਇਹ ਹੋਇਆ ਕਿ ਸਾਡੇ ਮਤਲਬ ਯੂਪੀ ਯੂਪੀ ਦੇ ਵਿੱਚ ਵੀ ਇੱਕ, ਯੂਪੀ ਪਤਾ ਨਹੀਂ ਰਾਜਸਥਾਨ ਦੀ ਵੀਡੀਓ ਆਈ ਸੀ, ਇੱਕ ਸਰਦਾਰ ਵੀਰ ਦੇ ਪੱਗ ਲਾਹ ਕੇ ਉਹਨੂੰ ਰੋਡ ਤੇ ਘੜੀਸਿਆ ਗਿਆ। ਕੁੱਟਿਆ ਕਿ ਨਹੀਂ ਕੁੱਟਿਆ? ਉਹਦਾ ਕਸੂਰ ਕੀ ਸੀ? ਉਹਦਾ ਬਲਕਿ ਕਸੂਰ ਵੀ ਨਹੀਂ ਸੀਗਾ। ਇਹ ਤਾਂ ਜਨਾਨੀ ਜੇ ਦੇਖਿਆ ਜਾਵੇ, ਇਹਨੇ ਕਈ ਪੱਤਰਕਾਰਾਂ ਨੇ ਵੀ ਦੱਸਿਆ ਇਹਦੇ ਨਾਲ, ਇਹ ਜਿਹੜੇ ਕਈ ਪੱਤਰਕਾਰ ਜਿਹੜੇ ਇੰਟਰਵਿਊ ਲੈ ਕੇ ਗਏ ਨੇ ਮੇਰਾ, ਉਹ ਦੱਸਦੇ ਸੀ ਕਿ ਇਹ ਜਨਾਨੀ ਕਈ ਜਗ੍ਹਾ ਅਸੀਂ ਇਸ ਨੂੰ ਦੇਖਿਆ ਹੱਲਾ ਕਰਦੀ ਨੂੰ, ਇਹ ਉੱਥੇ ਹੰਗਾਮਾ ਕਰਕੇ ਆ ਜਾਂਦੀ ਹੈ, ਬਾਅਦ ਚੋਂ ਇਹ ਧਮਕੀਆਂ ਦਿੰਦੀ ਹੈ। ਕਿਉਂ? ਕਿਉਂਕਿ ਇਹਦੇ ਨਾਲ ਕੁਝ ਉਸ ਦਿਨ ਵੀ ਕੋਈ ਪੰਜਾਬੀ ਗੱਲ ਕਰਦੇ ਪਏ ਸੀ, ਤੂੰ ਇੱਦਾਂ ਕਰ, ਜਿਹੜੀ ਹੈਂਡ ਫਰੀ ਕੀਤਾ ਸੀ ਫੋਨ, ਤੂੰ ਕੱਪੜੇ ਪਾੜ ਤੇ ਥਾਣੇ ਚਲੇ ਜਾ ਤੇ ਅਸੀਂ ਪਰਚਾ ਕਰਾਉਂਦੇ ਹਾਂ। ਜਿਹੜਾ ਉਹ ਤੁਸੀਂ ਦੇਖਿਆ ਮਜ਼ਦੂਰ, ਤੁਸੀਂ ਕਹਿ ਰਹੇ ਸੀ ਕਿ ਬਾਈ ਮੈਨੂੰ ਮਾਰੋ ਨਾ, ਮੇਰਾ ਮੇਰਾ ਕਸੂਰ ਨਹੀਂ ਆ।
ਹਾਂਜੀ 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 ਉਹਦੇ 'ਚ ਮਾਰਨ ਉਹਨੇ ਕਿ ਉਹਨੇ ਹਾਂਜੀ ਹਾਂਜੀ
ਉਹ ਬੰਦਾ ਪਹਿਲੇ ਅੱਖਾਂ ਕੱਢ ਕੇ ਪਤਾ ਕੀ ਗੱਲ ਕਰਦਾ ਪਿਆ ਸੀ, ਜਿਹਦੀ ਉਹਦੀ ਪਹਿਲੀ ਲੈਂਗੁਏਜ ਸੀ। ਜਦੋਂ ਚਪੇੜਾਂ ਪਈਆਂ ਨੇ, ਜਦੋਂ ਸਿੰਘਾਂ ਦੇ ਹੱਥ ਪੈ ਗਏ, ਫਿਰ ਆਪਣੇ ਆਪ ਬੰਦਾ ਮਜਬੂਰ ਬਣ ਜਾਂਦਾ।
ਹੂੰ ਹੂੰ
ਉਹਨਾਂ ਨੂੰ ਪਤਾ ਇਹਨਾਂ ਨੇ ਬਖਸ਼ ਦੇਣਾ, ਕਿਉਂਕਿ ਪੰਜਾਬੀ ਦਾ ਦਿਲ ਵੱਡਾ ਹੁੰਦਾ।
ਮਤਲਬ ਜੀ ਦਾ ਕਹਿਣਾ ਸਭ ਕੁਛ ਉਹ ਗਲਤ ਸੀ ਉਹ।
ਬਿਲਕੁਲ ਸੌ ਪਰਸੈਂਟ ਗਲਤ ਆ। ਮੈਂ ਤੇ ਹਾਲੇ ਵੀ ਕਹਿੰਦਾ ਪਿਆ, ਮੈਂ ਹਾਲੇ ਵੀ ਇਹ ਚੀਜ਼ ਕਹਿੰਦਾ।
ਉਸ ਤੋਂ ਬਾਅਦ ਮਾਮਲੇ ਦਾ ਬਣਿਆ ਕੀ ਇਹਦਾ? ਪੁਲਿਸ ਦੇ ਥਾਣੇ 'ਚ ਗਿਆ ਮਾਮਲਾ, ਕੀ ਬਣਿਆ ਉਹਦੇ 'ਚ ਬਾਅਦ 'ਚ?
ਮਾਮਲਾ ਜੀ ਦੇਖੋ, ਉੱਥੇ ਥਾਣੇ ਦੇ ਵਿੱਚ ਜਦੋਂ ਇਹ ਜਦੋਂ ਮੈਂ ਵੀਡੀਓ ਦੇ ਵਿੱਚ ਘੇਰ ਕੇ ਲੈ ਕੇ ਜਾ ਰਿਹਾ ਸੀਗਾ, ਵੀਡੀਓ ਦੇ ਵਿੱਚ ਘੇਰ ਕੇ ਆਪਣੀ ਦੁਕਾਨ ਤੇ ਰੱਖਿਆ।
ਹਾਂਜੀ। ਹੂੰ
ਉਸ ਤੋਂ ਬਾਅਦ ਉਹ ਜਿਹੜਾ ਜਿਹੜਾ ਪ੍ਰਵਾਸੀ ਮਜ਼ਦੂਰ ਕਹਿ ਰਿਹਾ, ਉਹ ਵੀ ਆਪਣੇ ਆਪ ਨੂੰ ਉਸ ਟਾਈਮ ਗੁੰਡਾ ਬਣ ਕੇ ਆਇਆ ਸੀਗਾ।
ਹੂੰ ਹੂੰ
ਤੇ ਉਸ ਟਾਈਮ ਉਹ ਦੋ ਬੰਦਿਆਂ ਨੂੰ ਮੈਂ ਥਾਣੇ ਦੇ ਵਿੱਚ ਤੁਸੀਂ ਦੇਖਿਆ ਮੋਟਰਸਾਈਕਲ ਤੇ ਲੈ ਕੇ ਜਾ ਰਹੇ ਸੀ ਵੀਡੀਓ ਦੇ ਵਿੱਚ, ਤੇ ਮੁਲਾਜ਼ਮਾਂ ਉੱਤੇ ਐਸਐਚਓ ਸਾਹਿਬ ਨੇ ਮੈਂ ਸਾਰੀ ਪਹਿਲੇ ਦੱਸਤੀ ਸੀ ਗੱਲ।
ਹਾਂਜੀ ਹਾਂਜੀ ਹਾਂਜੀ। ਤੁਸੀਂ ਇਹ ਨਹੀਂ ਸੋਚਦੇ ਗੱਲ, ਇਹ ਪਹਿਲੇ ਹੀ ਪੁਲਿਸ ਪਹੁੰਚ ਜਾਂਦੀ, ਹੰਗਾਮਾ ਨਾ ਹੁੰਦਾ, ਇੰਨਾ ਕੁਝ ਹੁੰਦਾ ਹੀ ਨਾ।
ਤੇ ਜੀ ਇਹ ਤਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਨਾ।
ਕਿ ਪ੍ਰਸ਼ਾਸਨ ਇਹਦੇ 'ਚ ਗਲਤ ਆ ਇਹਦੇ 'ਚ ਵੀ?
ਤੇ ਉਹੀ ਤੇ ਗੱਲ ਹੈ, ਜਿਹੜੇ ਲੋਕ ਕਹਿੰਦੇ ਨੇ ਕਿ ਪ੍ਰਸ਼ਾਸਨ ਦਾ ਤੁਸੀਂ ਸਹਾਰਾ ਨਹੀਂ ਲਿਆ, ਕਈ ਮੇਰੇ ਇੰਟਰਵਿਊ ਵਾਲੇ ਕਹਿੰਦੇ ਸੀ ਕਿ ਪ੍ਰਸ਼ਾਸਨ ਨਹੀਂ ਹੈਗਾ।
ਹੂੰ
ਪ੍ਰਸ਼ਾਸਨ ਨੂੰ ਅਸੀਂ ਕਦੋਂ ਤੱਕ ਕਹੀਏ? ਹੁਣ ਪ੍ਰਸ਼ਾਸਨ, ਮੈਂ ਮੰਨਦਾ ਪ੍ਰਸ਼ਾਸਨ ਦੀ,
ਫਿਰ ਇਹ ਸਵਾਲ ਹੋ ਜਾਵੇ, ਕਹਿੰਦੇ Nihang Singh ਗਲਤ ਕਰਦੇ ਕੰਮ ਜਾ ਕੇ।
ਮੈਂ Nihang Singh ਨੂੰ ਤਾਂ Nihang ਸਿੰਘਾਂ ਨੂੰ ਤਾਂ ਗਲਤ ਕਹਿਣਾ ਹੀ ਆ, ਕਿਉਂਕਿ ਜਦੋਂ ਕਹਿੰਦੇ ਨਾ ਕੋਰਟ ਕਚਹਿਰੀ ਥਾਣੇ ਸਾਰੇ ਖਤਮ ਹੋ ਜਾਣ, ਉਦੋਂ Nihang Singh ਹੀ ਯਾਦ ਆਉਂਦੇ ਨੇ।
ਹਾਂ ਹਾਂ ਹੂੰ ਹੂੰ
ਕਈਆਂ ਦੇ ਮੈਂ ਕਈਆਂ ਤੋਂ ਇਨਸਾਫ ਦਵਾਇਆ। ਹੁਣ ਛੇ ਸਾਲ ਦੀ ਬੱਚੀ ਛੇਵੀਂ ਪਾਤਸ਼ਾਹੀ ਗੁਰਦੁਆਰੇ ਦੇ ਕੋਲ ਰੇਪ ਹੋਇਆ, ਚਾਰ ਮੁੰਡਿਆਂ ਨੇ ਕੀਤਾ ਰੇਪ। ਸ਼ਾਇਦ ਤੁਸੀਂ ਇਹ ਲੋਕਡਾਊਨ ਦੀ ਗੱਲ ਆ, ਚਾਰ ਬੰਦਿਆਂ ਨੇ ਕੀਤਾ ਕਿ ਧਰਨੇ ਤੇ ਮੈਂ ਇਕੱਲਾ ਬੈਠਾ, ਉਹ ਚਾਰਾਂ ਬੰਦਿਆਂ ਨੂੰ ਮੈਂ ਇਕੱਲੇ ਨੇ ਅਰੈਸਟ ਕਰਾਇਆ। ਉੱਥੇ ਜਿਹੜਾ ਐਮਐਲਏ ਸੀ ਸੁਰਿੰਦਰ ਡਾਬਰ ਸੀਗਾ ਉਸ ਟਾਈਮ ਦਾ ਐਮਐਲਏ, ਉਹ ਉਹਦੀ ਮਦਦ ਕਰ ਰਿਹਾ ਸੀ। ਮੈਂ ਸ਼ਰੇਆਮ ਉੱਥੇ ਉਹਦਾ ਉਹਨਾਂ ਦੇ ਪਰਚਾ ਕਰਾਇਆ, ਉਹਨਾਂ ਨੂੰ ਅੰਦਰ ਕਰਾਇਆ। ਉਹ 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 ਮੇਰੀ ਮੇਰੀ
ਸਵਾਲ ਵੇ ਛੋਟਾ ਇੱਕ ਮੈਂ ਗੱਲ ਛੋਟਾ ਸਵਾਲ ਵੇ ਰੁਕ ਗਏ, ਉਹ ਚੀਜ਼ ਤੇ ਲੈ ਕੇ ਵੇ ਰੁਕ ਗਏ ਆਪਾਂ। ਥਾਣੇ ਕੀ ਬਣਿਆ ਐਂਡ 'ਚ?
ਥਾਣੇ ਦੇਖੋ ਜੀ, ਉਹ ਥਾਣੇ ਦੇ ਵਿੱਚ ਜੋ ਵੀ ਗੱਲਬਾਤ ਹੋਈ ਆ, ਉਹਦੇ ਵਿੱਚ ਪ੍ਰਵਾਸੀ ਜਿਹੜੀ ਔਰਤ ਆ ਉਹ ਉੱਥੇ ਜਾ ਕੇ ਬਿਲਕੁਲ ਡਰ ਗਈ ਕਿ ਜਿਹੜੇ ਉਹਦੇ ਨਾਲ ਸੀ ਸਪੋਰਟਰ ਸਾਰੇ ਭੱਜ ਗਏ।
ਹੂੰ ਹੂੰ
ਮੈਂ ਆਪ ਭੱਜਦੇ ਦੇਖੇ ਨੇ, ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇੱਕ ਕਰੇਟਾ ਗੱਡੀ ਤੇ ਆਇਆ ਸੀਗਾ ਪੰਜਾਬੀ ਬੰਦਾ, ਉਹ ਵੀ ਭੱਜਿਆ।
ਹਾਂਜੀ
ਤੇ ਜਿੰਨੇ ਵੀ ਸੀਗੇ ਸਾਰੇ ਇਸ ਕਰਕੇ ਭੱਜੇ ਕਿਉਂਕਿ ਜਨਾਨੀ ਗਲਤ ਸੀ। ਉੱਥੇ ਥਾਣੇ ਦੇ ਵਿੱਚ ਉਹਨੇ ਕਬੂਲ ਕੀਤਾ ਕਿ ਹਾਂ ਮੇਰੇ ਕੋਲੋਂ ਗਲਤੀ ਹੋਈ ਆ, ਕਿ ਮੈਂ ਤੁਹਾਡੀ ਦੁਕਾਨ ਤੇ ਬੰਦੇ ਲੈ ਕੇ ਆਏ ਸੀ, ਜੋ ਵੀ ਆ, ਅੱਗੇ ਤੋਂ ਮੁੜ ਕੇ ਮੇਰੇ ਤੋਂ ਇਹ ਗਲਤੀ ਨਹੀਂ ਹੁੰਦੀ। ਚਲੋ ਪੰਜਾਬੀ ਦੇ ਦਿਲ ਵੱਡੇ ਹੁੰਦੇ ਨੇ।
ਹੂੰ
ਦੇਖੋ ਅਸੀਂ ਕਿਸੇ ਧੀ ਭੈਣ ਨੂੰ ਮਾੜਾ ਨਹੀਂ ਕਹੂੰਗਾ, ਮੇਰੀ ਸੰਸਥਾ ਚੱਲਦੀ ਹੈ ਪੰਜਾਬ ਸਿੰਘ।
ਕਿਉਂ ਸਾਡਾ ਵੀ ਮੀਡੀਆ ਦਾ ਕੰਮ ਸੱਚ ਦਿਖਾਉਣਾ, ਆਪਾਂ ਤਾਂ ਹੀ ਸੱਚ ਦੀ ਆਵਾਜ਼ ਕਰਾਂਗੇ ਨਾ। ਮੀਡੀਆ ਸਤੰਭ ਪਹਿਲਾਂ ਸੱਚ ਦਾ ਹੀ ਹੁੰਦਾ। ਸਵਾਲ ਤਾਂ ਹੀ ਨਾ ਸਾਨੂੰ ਕਮੈਂਟ ਆਉਂਦੇ ਵੀ ਇਹ ਗੱਲ ਦਾ ਸਵਾਲ ਸੀ, ਕਿਉਂ ਆਪਾਂ ਕਿਉਂ ਨਹੀਂ ਕਿਤੇ ਭਰਾਵਾਂ ਦੇ ਸਾਡੇ ਮੈਸੇਜ ਆਉਂਦੇ, ਉਹਨਾਂ ਨਾਲ ਗੱਲਬਾਤ ਕਰਕੇ ਪੂਰੇ ਕਰੀਏ।
ਦੇਖੋ ਜਿਹੜੇ ਪ੍ਰਵਾਸੀ ਭਰਾ ਤੁਹਾਨੂੰ ਫੋਨ ਕਰਦੇ, ਮੈਂ ਮੀਡੀਆ ਥਰੂ ਦੱਸਣਾ ਚਾਹੁੰਦਾ ਉਹਨਾਂ ਨੂੰ ਕਿ ਦੇਖੋ ਸਾਡੀ ਕਿਸੇ ਪ੍ਰਵਾਸ ਨਾਲ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਆ, ਠੀਕ ਆ।
ਹਾਂਜੀ ਹੂੰ ਹੂੰ
ਜਿੰਨੀ ਤੁਸੀਂ ਦੇਖ ਸਕਦੇ ਹੋ ਗਿੱਲ ਰੋਡ ਦੇ ਉੱਤੇ ਜਿੰਨੀ ਪ੍ਰਵਾਸੀਆਂ ਦੀ ਰੇਹੜੀਆਂ ਜਾਂ ਕੁਝ ਵੀ ਉੱਤੇ ਕੋਈ ਕੰਮ ਹੁੰਦਾ, ਉਹ ਸਾਡੇ ਕੋਲ ਮਦਦ ਲਈ ਆ ਰਹੇ। ਜਿਸ ਮੈਂ ਬੱਚੀ ਦੀ ਰੇਪ ਦੀ ਗੱਲ ਕੀਤੀ, ਉਹ ਵੀ ਪ੍ਰਵਾਸੀ ਲੜਕੀ ਸੀ ਜਿਹਨੂੰ ਮੈਂ ਇਨਸਾਫ ਦਵਾਇਆ। ਜੇ ਮੈਂ ਪ੍ਰਵਾਸੀਆਂ ਨੂੰ ਇੰਨਾ ਨਫ਼ਰਤ ਕਰਦਾ ਹੁੰਦਾ, ਉਹਨੂੰ ਇਨਸਾਫ ਕਿਉਂ ਦਵਾਨਾ? ਕਈ ਧੀਆਂ ਭੈਣਾਂ ਨੂੰ ਇਨਸਾਫ ਦਵਾਇਆ ਤੇ ਇਸ ਕਰਕੇ ਅਸੀਂ ਧੀਆਂ ਦੀ ਇੱਜ਼ਤ ਕਰਨ ਵਾਲੇ ਆ। ਪਰ ਕੁਝ ਕੁ ਜੇ ਅਸੀਂ ਕਹੀਏ ਕਿ ਮੀਡੀਆ ਮੀਡੀਆ ਕਰਮੀ, ਜੇ ਅਸੀਂ ਤੁਸੀਂ ਕਹਿੰਦੇ ਕਿ ਅਸੀਂ ਟਿੱਪਣੀ ਨਹੀਂ ਕਰਦੇ ਕਿ ਉਹਨਾਂ ਨੇ ਜੇ ਗਲਤ ਖਬਰ ਲਾਤੀ ਆ, ਚਲੋ ਉਹਦੇ ਨਾਲ ਸਾਡਾ ਕੋਈ ਨਹੀਂ।
ਹਾਂਜੀ ਹਾਂਜੀ ਹਾਂਜੀ
ਮੈਂ ਸਪਸ਼ਟੀਕਰਨ ਦੇਣ ਲਈ ਅੱਗੇ ਵੀ ਆਇਆ, ਮੇਰੀ ਉਸ ਉਹਨਾਂ ਮੀਡੀਆ ਨੇ ਦੁਬਾਰਾ ਜਿਹੜੀ ਆ ਬਾਈਟ ਵੀ ਲਈ ਆ ਤੇ ਉਹ ਚੱਲ ਵੀ ਰਹੀ ਆ ਕਿ ਸਾਰੀ ਸੱਚਾਈ ਕੀ ਆ।
ਹਾਂਜੀ
ਇਸ ਕਰਕੇ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਨੂੰ ਜੇ ਸਾਂਭਣਾ ਨਾ, ਜੇ ਪੰਜਾਬ ਨੂੰ ਵਾਕਈ ਪੰਜਾਬ ਬਣਾਉਣਾ, ਤੇ ਫਿਰ ਮੇਰੀ ਮੇਰੀ ਬੇਨਤੀ ਆ ਕਿ ਸਾਨੂੰ ਅੱਗੇ ਆਉਣਾ ਪੈਣਾ। ਇਸ ਤਰ੍ਹਾਂ ਅਸੀਂ ਪੰਜਾਬ ਨੂੰ ਰੌਲਾ ਪਾ ਕੇ ਤੇ ਸਾਂਭਿਆ ਨਹੀਂ ਜਾਣਾ, ਗਰਾਊਂਡ ਲੈਵਲ ਤੇ ਕੰਮ ਕਰਨੇ ਪੈਣੇ ਨੇ, ਜਿਸ ਤਰ੍ਹਾਂ ਦੇਖ ਸਕਦੇ ਆ। ਉਸ ਤੋਂ ਬਾਅਦ ਜਦੋਂ ਤੁਹਾਨੂੰ ਮੈਂ ਦੱਸਣਾ ਜਿਹੜੀ ਅਸੀਂ ਗੱਲ ਰੋਕੀ ਹੋਈ ਸੀ ਕਿ ਉੱਥੇ ਥਾਣੇ ਦੇ ਵਿੱਚ ਉਹਨੇ ਲਿਖ ਲਿਖ ਕੇ ਦਿੱਤਾ, ਬਕਾਇਦਾ ਉਸੇ ਟਾਈਮ ਲਿਖ ਕੇ ਦਿੱਤਾ ਸੀਗਾ।
ਹਾਂਜੀ ਹਾਂਜੀ ਹੂੰ ਮੈਂ ਤੁਹਾਨੂੰ ਆਪਣੀ ਗਲਤੀ ਮੰਨੀ ਵੇ?
ਹਾਂ, ਗਲਤੀ ਮੰਨੀ ਕਿ ਮੇਰੀ ਗਲਤੀ ਆ, ਅੱਗੇ ਤੋਂ ਮੈਂ ਇਦਾਂ ਦੀ ਕੋਈ ਇਦਾਂ ਦੀ ਗੱਲ ਨਹੀਂ ਕਰਦੀ, ਅੱਗੇ ਤੋਂ ਕਿਸੇ ਨਾਲ ਇਹ ਵਿਵਹਾਰ ਨਹੀਂ ਕਰਦੀ।
ਹੂੰ
ਫਿਰ ਅਸੀਂ ਇਹ ਕਿਹਾ ਪ੍ਰਸ਼ਾਸਨ ਨੂੰ, ਜੇ ਇਹ ਗਲਤੀ ਮੰਨਦੀ ਆ, ਕੱਲ ਨੂੰ ਬਾਈ ਚਾਂਸ ਜੇ ਇਹ
ਲਿਖਤੀ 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 ਰੂਪ ਵਿੱਚ ਹੋਈ ਸੀ ਆਪਣੀ ਉਸ ਵੇਲੇ?
ਹਾਂ ਹਾਂ ਲਿਖਤੀ ਰੂਪ ਵਿੱਚ ਥਾਣੇ ਦੇ ਵਿੱਚ ਪਿਆ ਹੋਇਆ ਸਾਰਾ ਰਿਕਾਰਡ।
ਓਕੇ।
ਤੇ ਇਸ ਕਰਕੇ ਜੇ ਕੋਈ ਅੱਗੇ ਤੋਂ ਇਹ ਚੀਜ਼ ਕਰਨਗੇ, ਠੀਕ ਆ, ਉਹ ਉਹ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਊਗੀ। ਹਾਂ ਜੀ ਸਦਕੇ ਕੰਮ ਕਰਨ, ਜੇ ਕਿਸੇ ਚੀਜ਼ ਦੀ ਲੋੜ ਆ ਉਹ ਸਾਨੂੰ ਦੱਸਣ। ਸਾਡੀ ਪੰਜਾਬ ਸਿੰਘ ਸੰਸਥਾ, ਅਸੀਂ ਲੋਕਾਂ ਦੀ ਮਦਦ ਕਰਦੇ, ਇਹਨਾਂ ਦੀ ਵੀ ਮਦਦ ਕਰਾਂਗੇ। ਪਰ ਅਸਲ ਦੇ ਵਿੱਚ ਪੰਜਾਬ ਦੇ ਹਾਲਾਤ ਇੰਨੇ ਮਾੜੇ ਹੋ ਚੁੱਕੇ ਨੇ ਕਿ ਪੰਜਾਬ ਸਰਕਾਰ ਨੂੰ ਬੇਨਤੀ ਹੱਥ ਬੰਨ੍ਹ ਕੇ ਕਿ ਯਾਰ ਬਚਾ ਲਓ ਪੰਜਾਬੀਆਂ ਨੂੰ। ਅਸੀਂ ਕਹਿੰਦੇ ਆ ਕਿ ਬਾਹਰੋਂ ਅਸੀਂ ਕੰਮ ਕਰਨ ਲਈ ਇੱਥੇ ਬੁਲਾਵਾਂਗੇ, ਮੈਨੂੰ ਲੋੜ ਨਹੀਂ ਸਾਨੂੰ ਬਾਹਰੋਂ ਬੁਲਾਉਣ ਦੀ, ਸਾਡੇ ਆਪਣੇ ਜਿਹੜੇ ਪੰਜਾਬੀ ਬਾਹਰ ਗਏ ਨੇ ਉਹਨਾਂ ਨੂੰ ਬੁਲਾ ਕੇ ਇੱਥੇ ਸਾਂਭ ਲਓ। ਕਿਵੇਂ ਸਾਂਭਿਆ ਜਾਊਗਾ ਇਹ ਪੰਜਾਬ ਨੂੰ? ਇੱਕ ਸਟੇਟ ਹੋਣੀ ਕਿ ਪੰਜਾਬ ਮਤਲਬ ਇੱਕ ਹਿਮਾਚਲ ਵਾਂਗੂ ਆਪਣਾ ਇੱਥੇ ਆਪਣਾ ਅਧਿਕਾਰ ਹੋਣਾ ਚਾਹੀਦਾ।
ਚਲੋ ਇੱਕ ਛੋਟਾ ਜਿਹਾ ਸਵਾਲ ਜਾਂਦੇ ਜਾਂਦੇ ਕਰਾਂਗੇ ਆਪਾਂ। ਇੱਕ ਮੰਗੂ ਮੱਟ ਜੀ ਨੇ ਮੈਨੂੰ ਪਤਾ ਨਾ ਇੱਕ ਸੌਦਾ ਲਾ ਦਿੱਤਾ ਗੁਰੂ ਘਰ ਦੇ ਅੰਦਰ, ਬਹੁਤ ਵੱਡੀ ਸੋਸ਼ਲ ਮੀਡੀਆ 'ਤੇ ਬਹੁਤ ਮੀਡੀਆ ਦੇ ਮੂੰਹ ਗੱਲ ਪਈ ਹੈ ਇਹ ਚੀਜ਼ ਦੀ ਲੈ ਕੇ ਨਾ, ਉਹ ਕਿੰਨਾ ਕੁ ਸਹੀ ਸੀ, ਉਹ ਪਲੈਨਿੰਗ ਦੇ ਉੱਪਰ ਸੀ, ਕੀ ਸੀ? ਇੱਕ ਤਾਂ ਸੁਪਨਾ ਤੁਹਾਨੂੰ ਆਇਆ ਨਹੀਂ, ਉੱਥੇ ਬੰਦਾ ਪਹੁੰਚਦਾ ਪਿਆ, ਬੇਅਦਬੀ ਕਰਨ 'ਚ ਗੁਰੂ ਘਰ ਪਹੁੰਚਦਾ ਪਿਆ ਉਸ ਵੇਲੇ ਨਾ, ਉਹ ਕਿੰਨਾ ਕੁ ਸਹੀ ਕਹਿੰਦੇ ਵੀ ਕਿੰਨਾ ਕੁ ਗਲਤ ਹੈ ਉਸ ਗੱਲ ਨੂੰ?
ਦੇਖੋ ਜੀ, ਜਿਹੜੀ ਮੰਗੂ ਮੱਠ ਵਾਲੀ ਗੱਲ ਆ, ਠੀਕ ਆ, ਸਾਨੂੰ ਹਲੇ ਤੱਕ ਕੋਈ ਇਹਦਾ ਸਪਸ਼ਟੀਕਰਨ ਨਹੀਂ ਪਤਾ ਕੀ ਗੱਲ ਆ ਕੀ ਨਹੀਂ, ਐਵੇਂ ਅਸੀਂ
ਹੂੰ ਹੂੰ ਨਹੀਂ ਨਹੀਂ ਉਹਨੇ ਆਪਣੇ ਪੇਜ 'ਤੇ ਵੀਡੀਓ ਵਾਇਰਲ ਵੀ ਕੀਤੀ ਜੀ, ਵਾਈਟ ਕਰਕੇ ਉਹਦੀ, ਉਸ ਤੋਂ ਬਾਅਦ ਉਹਦਾ ਬਾਥਰੂਮ ਵਾਸ਼ਰੂਮ ਜਾ ਕੇ ਬਾਥਰੂਮ ਦੇ ਜਾ ਕੇ ਉਹਦਾ ਕਤਲ ਕਰਤਾ ਜਾਂਦਾ, ਸੌਦਾ ਲਾਇਆ ਜਾਂਦਾ ਉਹਦਾ।
ਹੂੰ ਦੇਖੋ ਜੀ, ਮੈਂ ਇਹ ਚੀਜ਼ ਨਹੀਂ ਕਹਿ- ਕਹਿਣਾ ਚਾਹੁੰਦਾ ਕਿ ਹਾਲੇ ਤੱਕ ਤੇ ਕੋਈ ਇੱਦਾਂ ਦੀ ਮੈਨੂੰ ਗੱਲ ਨਹੀਂ ਪਤਾ ਲੱਗੀ।
ਹੂੰ
ਜੇ ਹੋ- ਹੋਈ ਹੋਊਗੀ ਜਿੱਦਾਂ ਹੁਣ ਉਹਦੇ ਸੋਸ਼ਲ ਮੀਡੀਆ, ਹਾਲੇ ਮੈਂ ਕੋਈ ਇੱਦਾਂ ਦੀ ਨਾ ਹੀ ਸਾਨੂੰ ਸਪਸ਼ਟੀਕਰਨ ਆਇਆ ਇੱਦਾਂ ਦਾ, ਹਾਲੇ ਕੀ ਹੋਇਆ ਕੀ ਨਹੀਂ, ਕਿ ਉਹ ਵਾਕਈ ਬੇਅਦਬੀ ਕਰ ਰਿਹਾ ਸੀ ਕਿ ਇੱਦਾਂ ਦੀ ਗੱਲ ਆ।
ਹੂੰ
ਜੇ ਤੇ ਬੇਅਦਬੀ ਕਰ ਰਿਹਾ ਸੀ ਵਾਕਈ ਤੇ ਉਹਦੀ ਵੀਡੀਓ ਫੁਟੇਜ ਵੀ ਹੋਣੀ ਚਾਹੀਦੀ ਨਾ।
ਹੂੰ
ਆਪਾਂ ਇਹ ਕਹਿੰਦੇ, ਆਪਾਂ ਕਿਸੇ ਦਾ ਵਿਰੋਧ ਨਹੀਂ ਕਰਦੇ, ਹੈਗਾ Nihang Singh ਹੀ।
ਹੂੰ
ਚੱਲ ਅਸਲ ਅਸਲ ਦੇ ਵਿੱਚ ਜਦੋਂ ਸੱਚਾਈ ਨਾ ਪਤਾ ਹੋਵੇ ਨਾ ਫਿਰ ਬੋਲਣਾ ਨਹੀਂ ਚਾਹੀਦਾ, ਤੇ ਇਸ ਕਰਕੇ ਅਸੀਂ ਜਿਹੜੀ ਉਹਦੀ ਸੱਚਾਈ ਦੇ ਬਾਰੇ ਸਾਨੂੰ ਇਹ ਹਲੇ ਪਤਾ ਨਹੀਂ ਕਿ ਬੇਅਦਬੀ ਵਾਕਈ ਕਰ ਰਿਹਾ ਸੀ, ਕੀ ਗੱਲ ਸੀ ਕੀ ਨਹੀਂ, ਪਰ ਪੁਲਿਸ ਪ੍ਰਸ਼ਾਸਨ ਤੋਂ ਪਤਾ ਲੱਗ ਰਿਹਾ ਕਿ ਇਹ ਸਾਜ਼ਿਸ਼ ਕੀਤੀ ਗਈ ਸੀ ਤੇ ਉਹ ਤੇ ਪਰਚਾ ਵੀ ਬਣਦਾ ਹੋ ਜਾਊਗਾ।
ਪਰਚਾ ਵਾ ਤੇ ਕੀ ਦੇ ਦੇ ਇੱਦਾਂ ਦੇ ਬੰਦੇ ਵੀ ਬਦਨਾਮ ਵੀ ਕਰਦੇ ਆਪਾਂ ਨੂੰ ਜੀ।
ਬਦਨਾਮੀ ਦੇਖੋ ਜੀ, ਬਦਨਾਮੀ ਅੱਜ
ਜਿੱਦਾਂ ਤੁਸੀਂ ਦੇਖੋ ਉਹਨੇ ਗਾ ਮਾਮਲਾ ਹੋਇਆ ਨਾ, ਤੇ ਇਹ 'ਚ ਬੰਦਾ ਕਹਿੰਦਾ ਪੰਜ ਉਂਗਲਾਂ ਹੁੰਦੀ ਆ ਹਨਾ, ਉਹਦੇ 'ਚ ਇੱਕ ਉਂਗਲ ਗਲਤ ਕਰਦੀ ਫਿਰ ਸਾਰੀ ਉਂਗਲਾਂ ਗਲਤ ਮੰਨੀ ਜਾਂਦੀ ਆ ਹਨਾ। ਬੰਦਾ ਕਹਿੰਦਾ ਇਹ ਵੀ ਗਲਤ ਆ, ਕੱਲ੍ਹ ਤੁਸੀਂ ਨੂੰ ਵੀ ਕਹੋਗੇ ਨਿਹੰਗ ਬਾਬਾ ਜੀ ਇਹ ਵੀ ਗਲਤ ਆ ਸ਼ਾਇਦ, ਤੇ ਆਪਾਂ ਨਹੀਂ ਕਹਿੰਦੇ, ਮਨ 'ਚ ਹੋ ਜਾਂਦਾ, ਨੋ ਡਾਊਟ ਹੈ ਨਾ।
ਨਹੀਂ ਨਹੀਂ ਬਿਲਕੁਲ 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 ਜੀ, ਤੁਹਾਡੀ ਗੱਲ ਦਰੁਸਤ ਆ ਜੀ।
ਹੂੰ
ਦੇਖੋ ਜਿਹੜੇ ਨੀ- ਅਸੀਂ ਨੀਲਾ ਬਾਣਾ ਪਾ ਲਿਆ ਨਾ, ਨੀਲੇ ਬਾਣੇ ਦੇ ਵਿੱਚ ਤੁਸੀਂ ਫਿਰ ਇਹ ਚੀਜ਼ ਸਮਝੋ ਨਾ ਕਿ ਅਸੀਂ ਥੋੜੀ ਜਿਹੀ ਨਿਮਰਤਾ ਨਿਮਰਤਾ ਤੇ ਸਾਡੇ ਖਤਮ ਹੋ ਜਾਂਦੀ ਹੈ।
ਹਾਂਜੀ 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 ਹੂੰ
ਕਦੋਂ ਖਤਮ ਹੁੰਦੀ ਹੈ? ਜਦੋਂ ਸਾਡੇ ਸਾਹਮਣੇ ਕੋਈ ਜ਼ਿਆਦਾ ਜਾਤੀ ਕਰੂਗਾ, ਕਿਸੇ ਨਾਲ ਧੱਕਾ ਕਰੂਗਾ ਜਾਂ ਕਿਸੇ ਨਾਲ ਵੀ ਕੋਈ ਇਦਾਂ ਦੀ ਗੈਂਗਵਾਰਾ ਬਣਾ ਕੇ ਜਿਸ ਤਰ੍ਹਾਂ ਪ੍ਰਵਾਸੀ ਪੰਜਾਬ ਦੇ ਵਿੱਚ ਕਰਦੇ ਪਏ ਨੇ, ਇਸ ਚੀ- ਇਹ ਚੀਜ਼ਾਂ ਕਰਨਗੇ ਤੇ ਅਸੀਂ ਬਖਸ਼ਾਂਗੇ ਨਹੀਂ।
ਹੂੰ ਹੂੰ ਹਾਂਜੀ
ਮੈਂ ਵੀਡੀਓ ਦੇ ਵਿੱਚ ਸ਼ਰੇਆਮ ਕਹਿਣਾ ਚਾਹੁੰਦਾ ਕਿ ਕੋਈ ਵੀ ਆ, ਚਾਹੇ ਤੁਸੀਂ ਪੰਜਾਬ, ਮੈਂ ਕਹਿੰਦਾ, ਮੈਂ ਸ਼ਰੇਆਮ ਕਹਿੰਦਾ, ਯੂਪੀ ਬਿਹਾਰ ਜਾ ਕੇ ਜਾਓ, ਚਾਰ ਪੰਜਾਬੀ ਇਕੱਠੇ ਹੋ ਕੇ ਉੱਥੇ ਕੋਈ ਹੱਲਾ ਕਰਕੇ ਦੱਸੋ, ਮਿੰਟ 'ਚ ਮਿੰਟ 'ਚ ਚੱਕ ਲੈਣਗੇ, ਮਿੰਟ 'ਚ ਪਰਚਾ ਹੋ ਜਾਊਗਾ, ਮਿੰਟ 'ਚ ਅੰਦਰ ਹੋਣਗੇ। ਹੁਣ ਜੇ ਗੱਲ ਕਰੀਏ ਤਾਂ ਸਾਡੇ ਲੱਖਾਂ ਨੌਜਵਾਨਾਂ ਜਿਹੜੇ ਜੇਲ੍ਹਾਂ ਦੇ ਵਿੱਚ ਸੜਦੇ ਪਏ ਨੇ, ਉਹਨਾਂ ਦਾ ਕਸੂਰ ਕੀ ਆ? ਜੇ ਅਸੀਂ ਚਿੱਟੇ ਨੂੰ ਵਾ- ਚਿੱਟੇ ਦੀ ਗੱਲ
ਨਹੀਂ, ਸਵਾਲ ਵਿੱਚ ਰੁਕ ਗਏ ਆਪਾਂ। ਆਪਾਂ ਮੰਗੂ ਮਾਛੀ ਦੀ ਗੱਲ ਕਰਦੇ ਪਏ ਸੀ, ਉਹ ਕਿੰਨਾ ਕੁ ਸਹੀ ਕਿੰਨਾ ਕੁ ਗਲਤ ਆ, ਇਹ ਸਵਾਲ ਤੇ ਆਓ ਥੋੜ੍ਹਾ।
ਦੇਖੋ ਜੀ, ਜੇ ਤੇ ਹਲੇ ਤੱਕ ਸਾ ਮੈਂ ਦੱਸਿਆ ਤੁਹਾਨੂੰ, ਸਪਸ਼ਟੀਕਰਨ ਦੇ ਦਿੱਤਾ ਕਿ ਹਲੇ ਤੱਕ ਉਹਦਾ ਕੋਈ ਸਾਨੂੰ ਮਾਮਲਾ ਨਹੀਂ ਪਤਾ ਲੱਗਿਆ।
ਹੂੰ ਹੂੰ
ਜੇ ਮਾਮਲਾ ਪਤਾ ਹੋਵੇ ਨਾ ਫੇਰ ਆ। ਜੇ ਤੇ ਵਾਕਈ ਬੇਅਦਬੀ ਕਰਦਾ ਹੁੰਦਾ, ਉਹਦੀ ਕੋਈ ਵੀਡੀਓ ਫੁਟੇਜ ਹੁੰਦੀ, ਜਿਸ ਤਰ੍ਹਾਂ ਕੋਈ ਅੰਗ ਪਾੜ ਰਿਹਾ ਜਾਂ ਕੋਈ ਇਦਾਂ ਦੀ ਗੱਲ ਕਰ ਰਿਹਾ ਜਾਂ ਕੋਈ ਵੀ ਇਦਾਂ ਦੀ ਗੱਲ ਹੁੰਦੀ, ਉਹਦੀ ਸਾਨੂੰ ਚੀਜ਼ ਤਾਂ ਪਤਾ ਲੱਗਣੀ ਚਾਹੀਦੀ ਹੈ।
ਹੂੰ ਹੂੰ
ਸਾਨੂੰ ਹਲੇ ਇਦਾਂ ਦਾ ਕੋਈ ਪਤਾ ਨਹੀਂ ਲੱਗਿਆ, ਉਹਦੇ ਬਾਰੇ ਮੈਂ ਕੋਈ ਕਮੈਂਟ ਵੀ ਨਹੀਂ ਕਰਨਾ ਚਾਹੂੰਗਾ, ਠੀਕ ਆ।
ਹੂੰ
ਜੇ ਜੋ ਵੀ ਹੋਇਆ ਉੱਥੇ, ਹਲੇ ਤੱਕ ਸਾਨੂੰ ਕੋਈ ਸਪਸ਼ਟੀਕਰਨ ਨਹੀਂ ਪਤਾ, ਹਲੇ ਕਈ Nihang Singh ਜਥੇਬੰਦੀਆਂ ਨੂੰ ਨਹੀਂ ਪਤਾ ਇਹ ਚੀਜ਼ਾਂ ਕੀ ਹੋਈ ਹੈ ਕੀ ਨਹੀਂ।
ਦੋਸਤੋ ਦੱਸ ਦਈਏ ਕਿ ਥੋੜ੍ਹੇ ਦਿਨ ਪਹਿਲਾਂ ਕਿ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋਈ ਸੀ, ਹਾਂ ਸਾਡੇ ਬਾਬਾ ਜੀ ਪਹੁੰਚੇ, ਨਿਹੰਗ ਬਾਬਾ ਜੀ ਪਹੁੰਚੇ ਸੀ, ਉਹਨਾਂ ਦੇ ਵੱਲੋਂ ਉਹਨਾਂ ਦੇ ਵੱਲੋਂ ਲੇਡੀਜ਼ ਵੱਲੋਂ ਮਾਫੀ ਵੀ ਮੰਗੀ ਗਈ ਥਾਣੇ ਦੇ ਵਿੱਚ। ਪ੍ਰਵਾਸੀ ਭਰਾਵਾਂ ਨੂੰ ਕਹਿ ਦਈਏ ਆਪਾਂ ਕੁਛ ਐਂਡ ਵਿੱਚ ਕਹਿਣਾ ਚਾਹੁੰਦੇ ਹੋ ਕੁਛ ਵੈਸੇ?
ਐਂਡ ਦੇ ਵਿੱਚ ਇਹੀ ਕਹਿਣਾ ਚਾਹੁੰਦਾ, ਪੰਜਾਬ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਵੱਧ ਤੋਂ ਵੱਧ ਜਿਹੜੇ ਬਨ- ਸਾਡੇ ਇੱਕ ਸੌ ਸਤਾਰਾਂ ਐਮ ਐਲ ਏ ਨੇ, ਕਿ ਪੰਜਾਬ ਦੀ ਇੱਕ ਕੋਈ ਦੁਰਦਸ਼ਾ ਇੰਨੀ ਬੁਰੀ ਹੋਈ ਪਈ ਆ ਕਿ ਪੰਜਾਬ ਨੂੰ ਸਾਂਭਿਆ ਜਾਵੇ। ਪਹਿਲੇ ਤਾਂ ਪੰਜਾਬ ਨੂੰ ਸਟੇਟਹੁੱਡ, ਪੰਜਾਬ ਦੇ ਵਿੱਚ ਪੰਜਾਬੀਆਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਕਿਰਤ ਦਾ ਮੌਕਾ ਦਿੱਤਾ ਜਾਵੇ, ਕੰਮ ਦਾ, ਬਿਜ਼ਨਸ ਦਾ ਵੀ ਕੰਮ ਦਾ ਪਹਿਲ ਦਿੱਤੀ ਜਾਵੇ, ਜਿੱਥੇ ਜ- ਜਦ ਕਿ ਦੂਜੀ ਇਹ ਹੈ ਕਿ ਸਾਡੀ ਜ਼ਮੀਨਾਂ ਤੇ ਗੈਰ ਇਹ ਜਿਹੜੇ ਅਡਾਨੀ ਅੰਬਾਨੀ ਵਰਗੇ ਜਾਂ ਹੋਰ ਲੋਕ ਇੱਥੇ ਜ਼ਮੀਨਾਂ ਖਰੀਦ ਰਹੇ ਨੇ, ਉਹਨਾਂ ਦੀ ਇਹ ਬੰਦ ਕੀਤੀ ਜਾਵੇ। ਸਿਰਫ ਪੰਜਾਬ ਦਾ ਹੀ ਵਾਸੀ ਪੰਜਾਬ ਦੀ ਜ਼ਮੀਨ ਖਰੀਦ ਸਕਦਾ, ਇਹ ਕੋਈ ਰੂਲ ਪਾਸ ਕੀਤਾ ਜਾਵੇ ਤਦ ਜਾ ਕੇ ਕੋਈ ਠੱਲ ਪਊਗੀ। ਦੂਜੀ ਗੱਲ, ਮੈਂ ਇੱਕ ਜਿਹੜੇ ਅੱਜ ਰੌਲਾ ਪਾਉਂਦੇ ਨੇ ਕਿ ਪੰਜਾਬ ਬਚਾ ਲਓ, ਪੰਜਾਬੀਅਤ ਬਚਾ ਲਓ, ਪੰਜਾਬੀਅਤ ਪੰਜਾਬ ਇੱਦਾਂ ਨਹੀਂ ਬਚਾਇਆ ਜਾਣਾ। ਪੰਜਾਬ ਜਦੋਂ ਬਚਾਉਣ ਦੀ ਗੱਲ ਹੁੰਦੀ ਹੈ, ਜਦੋਂ ਚਿੱਟੇ ਦੇ ਖਿਲਾਫ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਬੋਲਦਾ ਸੀ, ਉਦੋਂ ਤਾਂ ਉਹ ਜੇਲ੍ਹਾਂ ਦੇ ਵਿੱਚ ਡੱਕਦਾ, ਕਿਹੜਾ ਜਥੇਬੰਦੀ ਵਾਲਾ ਬੋਲਿਆ, ਕੌਣ ਬੋਲਿਆ। ਜਦੋਂ ਬੰਦਾ ਮਰ ਜਾਂਦਾ ਨਾ, ਉਦੋਂ ਤੁਹਾਨੂੰ ਚੇਤੇ ਆਉਂਦਾ। ਦੀਪ ਸਿੱਧੂ ਪੰਜਾਬ ਦੀ ਗੱਲ ਕਰਦਾ ਸੀ, ਉਹ ਮਰ ਗਿਆ, ਉਹ ਤੁਹਾਨੂੰ ਚੇਤੇ ਆਉਣ ਲੱਗ ਪਿਆ। ਸਿੱਧੂ ਮੂਸੇਵਾਲਾ ਜਦੋਂ ਪੰਜਾਬ ਦੀ ਇਹ ਗੱਲ ਕਰਨ ਲੱਗ ਪਿਆ ਸੀ, ਪੰਜਾਬ ਦੀ, ਉਹਨੂੰ ਮ- ਮਰਵਾਤਾ। ਤੇ ਇੱਥੇ ਦੋ ਟਕੇ ਦੇ ਬੰਦੇ ਜਿਹੜੇ ਬਿਸ਼ਨੋਈ ਵਰਗੇ ਜੇਲ੍ਹਾਂ ਦੇ ਵਿੱਚੋਂ ਇੰਟਰਵਿਊ ਦਿੰਦੇ ਨੇ, ਸਰਕਾਰ ਰੋਕਥਾਮ ਕਿਉਂ ਨਹੀਂ ਲਗਾਉਂਦੀ ਬਈ? ਕਿਉਂ ਉਹ ਆਪ ਪਾਲੇ ਹੋਏ ਨੇ? ਦੂਜੀ ਗੱਲ ਇਹ ਆ ਵੀਰੋ, ਜੇ ਅੱਜ ਪੰਜਾਬ ਨੂੰ ਬਚਾਉਣਾ, ਪੰਜਾਬੀਅਤ ਨੂੰ ਬਚਾਉਣਾ ਨਾ, ਤੇ ਰੌਲਾ ਨਹੀਂ ਪਾਉਣਾ ਪੈਣਾ। ਪਹਿਲੇ ਤੇ ਆਪਣੇ ਗਰਾਊਂਡ ਲੈਵਲ ਤੇ ਪੰਜਾਬ ਦੇ ਹੱਕਾਂ ਦੇ ਵਿੱਚ ਖੜੀਏ। ਤੇ ਦੂਜੀ ਗੱਲ ਇਹ, ਜਿਹੜਾ ਪ੍ਰਵਾਸੀਆਂ ਦਾ ਵਾਰ-ਵਾਰ ਅਟੈਕ ਹੋ ਰਿਹਾ, ਉਹਨਾਂ ਨੂੰ ਰੋਕੀਏ। ਤੀਜੀ ਗੱਲ ਹੈ, ਸਰਕਾਰ ਨੂੰ ਵੀ, ਲੀਡਰਾਂ ਦਾ ਵੀ ਕੋਈ ਹੱਕ ਬਣਦਾ ਕਿ ਲੀਡਰ ਆ ਕੇ ਇੱਥੇ ਬਿਆਨ ਤਾਂ ਦੇ ਕੇ ਚਲੇ ਜਾਂਦੇ ਨੇ, ਅਸਲ ਦੇ ਵਿੱਚ ਸਭ ਤੋਂ ਨਕਲੀ ਵੋਟਾਂ ਬਣਾਉਣ ਵਾਲੇ ਲੀਡਰ ਨੇ। ਜੇ ਦੇਖਿਆ ਜਾਵੇ ਜਿਹੜੇ ਬਾਹਰੋਂ ਆਏ ਨੇ, ਇਹਨਾਂ ਦੇ ਨਾਮ ਤੇ ਤੇ ਇਹ ਰਾਜਨੀਤੀਆਂ ਕਰਦੇ ਫਿਰਦੇ ਨੇ। ਇਹ ਵੋਟਾਂ ਵੀ ਕੈਂਸਲ ਕੀਤੀਆਂ ਜਾਣ। ਇਹਦਾ ਮੁੱਦਾ ਲੈ ਕੇ ਮੈਂ ਜਲਦੀ ਹਾਜ਼ਰ ਹੋਵਾਂਗਾ। ਐਂਡ ਦੇ ਵਿੱਚ ਇਹੀ ਕਹਿਣਾ ਚਾਹੁੰਦਾ ਕਿ ਪੰਜਾਬੀਓ ਇਕੱਠੇ ਹੋ ਜਾਓ, ਨਹੀਂ ਤਾਂ ਤੁਹਾਡਾ ਬਹੁਤ ਬੇੜਾ ਗਰਕ ਹੋਣ ਵਾਲਾ। ਜੇ ਅਸੀਂ ਰੌਲਾ ਪਾਉਂਦੇ ਫਿਰਦੇ ਕਿ ਮੁੰਡੇ ਬਾਹਰ ਜਾ ਰਹੇ ਨੇ, ਮੁੰਡਿਆਂ ਨੇ ਬਾਹਰ ਜਾਣਾ ਹੀ ਹੈ, ਜਿੱਥੇ ਕੰਮ ਹੀ ਇੱਥੇ ਲੋਕਾਂ ਨੂੰ ਬਾਹਰਲੇ ਲੋਕ ਆ ਕੇ ਕਰਨਗੇ। ਇਸ ਕਰਕੇ ਆਪਣਾ ਪੰਜਾਬ ਸਾਂਭੋ, ਆਪਣੇ ਇੱਥੇ ਕਿਰਤ ਕਰੋ। ਆਪਣੇ ਪੰਜਾਬ ਦੀ ਜਿਹੜੀ ਜ਼ਮੀਨ ਆ ਨਾ, ਪੂਰੀ ਦੁਨੀਆ ਦੇ ਵਿੱਚ ਮੰਨੀ ਜਾਂਦੀ ਆ, ਤੇ ਆਪਣੀ ਪੰਜਾਬ ਦੀ ਜ਼ਮੀਨਾਂ ਨਾ ਵੇਚੋ ਇਸ ਤਰ੍ਹਾਂ। ਤੇ ਇਹੀ ਬੇਨਤੀ ਆ। ਤੇ ਲਾਸਟ ਦੇ ਵਿੱਚ ਇਹੀ ਆ ਕਿ ਜਿਹੜਾ ਨਸ਼ਾ ਆ, ਉਹ ਨਸ਼ਾ ਇਦਾਂ ਨਹੀਂ ਬੰਦ ਹੋਣਾ ਜੇ ਨਸ਼ੇ ਨੂੰ ਅਸੀਂ ਆਪ ਬੰਦ ਕਰਾਂਗੇ। ਡੰਡਾ ਚੱਕ ਲਓ, ਆ ਕਿਰਪਾਨਾਂ ਚੱਕ ਲਓ, ਸ਼ਸਤਰਧਾਰੀ ਹੋ ਜਾਓ। ਮੇਰਾ ਤਾਂ ਇਹੀ ਮੈਸੇਜ ਆ, ਜਿੰਨੇ ਵੀ ਨੌਜਵਾਨ ਕੇਸ ਕਟਾ ਕੇ ਬੈਠੇ ਹੋਏ ਨੇ, ਆਪਣੇ ਸ਼ਸਤਰਧਾਰੀ ਹੋ। ਸ਼ਸਤਰਧਾਰੀ ਹੋਣ ਨਾਲ ਅੱਜ ਮੇਰਾ ਜਿਹੜਾ, ਮੈਂ ਤੁਹਾਡੇ ਸਾਹਮਣੇ ਜਿੰਦੀ ਜਾਗਦੀ ਮਿਸਾਲ ਆ। ਜੇ ਸ਼ਸਤਰਧਾਰੀ ਨਾ ਹੁੰਦਾ, ਜਣਾ ਖਣਾ ਮੈਨੂੰ ਕੁੱਟ ਕੇ ਚਲਾ ਜਾਂਦਾ ਤੇ ਹੱਥ ਤੱਕ ਨਹੀਂ ਲੱਗਣ ਦਿੱਤਾ। ਇਹ ਆ ਸਾਡੀ ਪਾਵਰ ਤੇ ਇਹ ਪਾਵਰ ਹਮੇਸ਼ਾ ਕਾਇਮ ਰਹੂਗੀ ਰਹੂਗੀ। ਤੇ ਐਂਡ ਤੇ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।